ਵੇਖਿਆ? ਮੇਰੀ ਗੱਲ ਧਿਆਨ ਨਾਲ ਸੁਣਿਓ। ਮੈਂ ਪੰਜਾਬ ਦਾ ਪਹਿਲਾ ਲੀਡਰ ਸੁਨੀਲ ਜਾਖੜ, ਮੈਂ ਵੀ ਉਹ ਇੰਟਰਵਿਊ ਸੁਣੀ ਜਿਹੜੀ ਇਹ ਗੱਲ ਕਰਨ ਡਿਆ। ਮੈਂ ਪਹਿਲਾ ਲੀਡਰ ਵੇਖਿਆ ਜਿਹੜਾ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਦੀ ਨਹੀਂ ਬੋਲਦਾ, ਜਿਹਨੂੰ ਹਮੇਸ਼ਾ ਅਕਾਲੀ ਦਲ ਦੀ ਚਿੰਤਾ ਰਹਿੰਦੀ ਹੈ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਉਹ ਜਾਖੜ ਸਾਹਿਬ, ਤੁਹਾਨੂੰ ਪ੍ਰਧਾਨ ਬਣਾਇਆ ਬੀਜੇਪੀ ਵਾਲਿਆਂ ਨੇ, ਕਦੀ ਆਪਣੇ ਮੂੰਹੋਂ ਇਹ ਵੀ ਕਿਹਾ ਕਰੋ ਕਿ ਪੰਜਾਬ 'ਚ ਬੀਜੇਪੀ ਮਜ਼ਬੂਤ ਹੋਣੀ ਚਾਹੀਦੀ ਹੈ। ਉਹ ਕਹਿੰਦੇ, ਨਾ ਜੀ, ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਇਹ ਤੇ ਉਹਨਾਂ ਦੀ ਪੋਲੀਟੀਕਲ ਸੋਚ ਦਾ ਜਨਾਜ਼ਾ ਹੈ ਕਿ ਉਹ ਆ ਕਿਸ ਪਾਰਟੀ ਦੇ ਪ੍ਰਧਾਨ ਨੇ ਤੇ ਮਜ਼ਬੂਤੀ ਕਿਸ ਪਾਰਟੀ ਦੀ ਮੰਗਦੇ ਆ। ਇਹ ਤੇ ਕਹਿਣ ਨੂੰ ਆ ਨਾ, ਇਸ ਵੇਲੇ ਪੀਐਮ ਤੋਂ ਬੈਠੇ ਆ ਮੋਦੀ ਜੀ, ਇਹ ਕਹਿਣ ਨੂੰ ਆਪਾਂ ਲਾਗੂ ਵਿਰੋਧੀਆਂ ਦੇ ਹੋਊਗਾ। ਇਹ ਕਹਿਣ ਨੂੰ ਆ, ਲਾਗੂ ਜਦੋਂ ਹੋਊਗਾ ਇਹ ਵਿਰੋਧੀਆਂ ਦੇ ਕਰਨਗੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਸਤਿੰਦਰ ਜੈਨ ਜੀ ਨੂੰ 2 ਸਾਲ ਜੇਲ੍ਹ 'ਚ ਰੱਖ ਕੇ ਜਾ ਕਿੰਨੇ ਵੱਡੇ ਜ਼ਿੰਮੇਵਾਰ ਬੰਦੇ ਨੂੰ 2 ਸਾਲ ਬਾਅਦ ਸੀਬੀਆਈ ਨੇ ਕਹਿ ਦਿੱਤਾ ਜੀ ਇਹਨਾਂ ਦੇ ਖਿਲਾਫ ਕੋਈ ਸਬੂਤ ਨਹੀਂ। ਇਹ ਕੀ ਆ ਜੀ? ਇਦਾਂ ਦੇ ਇਹ ਕਾਨੂੰਨ ਹੋਣਗੇ, ਚੁੱਕ ਕੇ ਮੁੱਖ ਮੰਤਰੀ ਨੂੰ, ਵਿਰੋਧੀ ਧਿਰ ਵਾਲਿਆਂ ਨੂੰ ਅੰਦਰ ਦੇ ਦੇਣਗੇ, ਕਿਸੇ ਨੂੰ ਹੋਰ ਨੂੰ ਅੰਦਰ ਦੇ ਕੇ ਮੁੜ ਕੇ 2-3 ਮਹੀਨੇ ਬਾਅਦ ਕਹਿ ਦੇਣਗੇ ਜੀ ਕੋਈ ਸਬੂਤ ਨਹੀਂ, ਅਗਲੇ ਦਾ ਕੈਰੀਅਰ ਖਤਮ ਕਰਤਾ। ਇਹ ਕਹਿਣ।